ਉਹ ਜਿਹੜਾ ਇਤਿਹਾਸਕ ਮੇਲਾ ਸੀ ਜਿੱਥੇ ਗੁਰਦਾਸ ਮਾਨ, ਯਮਲਾ ਜੀ, ਹੰਸ ਭਾਜੀ, ਸਰਬਜੀਤ ਭੈਣ ਜੀ, ਇਹ ਸਾਰੇ ਇਕੱਠੇ ਸੀ। ਤੇ ਸ਼ਾਮ ਨੂੰ ਜਿੱਥੇ ਹੰਸ ਭਾਜੀ ਛਾਏ ਨੇ ਦੁਨੀਆ 'ਚ ਪਹਿਲੀ ਵਾਰ, ਪੱਤਾ ਪੱਤਾ ਸਿੰਘਾਂ ਦਾ ਵੈਰੀ ਤੇ ਉਹ ਸਾਰਾ ਕੁਛ, ਮਤਲਬ ਉਹ ਟਾਈਮ ਸੀ ਵੀ ਗੁਰਦਾਸ ਮਾਨ ਨੇ ਵੀ ਦੋ ਗਾਣੇ ਚਾਰ ਗਾਣੇ ਗਾਏ ਤੇ ਬਾਅਦ 'ਚ ਉਹਨਾਂ ਨੇ ਕਿਹਾ ਸੀ ਵੀ ਮੈਂ ਹੰਸ ਨੂੰ ਬਹਿ ਕੇ ਸੁਣਦਾ।
ਅੱਛਾ ਜੀ।
ਮਤਲਬ ਉਹ ਸੀ, ਪਹਿਲਾਂ ਦੋ ਗਾਣੇ ਹੰਸ ਭਾਈ ਨੇ ਗਾਏ, ਦੋ ਗਾਣੇ ਗੁਰਦਾਸ ਭਾਈ ਨੇ ਗਾਏ, ਫਿਰ ਸਰਬਜੀਤ ਨੇ ਗਾਏ, ਫਿਰ ਇਹ ਬੈਠ ਕੇ ਫਿਰ ਦੋ ਗਾਣੇ ਉਹਨਾਂ ਨੇ ਫਿਰ ਮਤਲਬ ਸ਼ਰੇਆਮ ਉਹ ਟਾਈਮ ਸੀ ਜਿੱਥੇ ਮਤਲਬ ਤੁਸੀਂ ਸ਼ਮਸ਼ੇਰ ਸੰਧੂ ਭਾਜੀ ਨੇ ਇਹ ਗੱਲ ਦਾ ਬਹੁਤ ਜ਼ਿਕਰ ਕਰਦੇ ਨੇ, ਤੁਸੀਂ ਦੇਖਿਆ ਹੋਣਾ ਬੈਠੇ ਨੇ ਯਮਲਾ ਜੀ, ਉਹਨਾਂ ਦੇ ਪੈਰ 'ਤੇ ਸੱਟ ਵੱਜੀ ਵੀ ਆ, ਹੈ ਨਾ, ਨਾਲ ਇੱਥੇ ਆਪਣਾ ਮਾਣਕ ਸਾਹਿਬ ਬੈਠੇ ਆ, ਇੱਥੇ ਗੁਰਦਾਸ ਭਾਈ ਸਾਹਿਬ ਬੈਠੇ ਆ, ਹਾਂ ਹੰਸ ਭਾਜੀ ਬੈਠੇ ਆ।
ਛਿੰਦਾ ਜੀ,
ਉਹ ਸਾਰੀਆਂ ਫੋਟੋਆਂ ਮੇਰੇ ਕੋਲੇ ਵੀ ਹੈਗੀਆਂ, ਮੈਂ ਆਪਦੇ ਕੈਮਰੇ ਨਾਲ ਵੀ ਖਿੱਚੀਆਂ ਵੀਆਂ।
ਅੱਛਾ।